ਉੱਥੇ ਇੱਥੇ ਆਂਦਾ ਸੀ ਵਿਚਾਰਾ, ਮਿਹਨਤ ਕਰਨ ਆਂਦਾ ਸੀਗਾ। ਉਹ ਇਹਨਾਂ ਨੇ ਬਾਜ ਮਾਰ ਲਈ, ਪਤਾ ਨਹੀਂ ਮੇਰੇ ਭਰਾ ਨੂੰ। ਇੱਥੇ ਆਂਦਾ ਸੀ ਵਿਚਾਰਾ, ਲੋਕਾਂ ਸਮਾਨ ਸਮੂਨ ਉੱਤੇ ਚੜਾ ਦਿੰਦਾ ਸੀਗਾ, ਮਿਹਨਤ ਕਰਕੇ ਖਾਂਦਾ ਸੀਗਾ, ਗਰੀਬ ਬੰਦਾ ਸੀਗਾ। ਮੇਰਾ ਭਰਾ ਦਾ ਇੱਥੇ ਹੀ ਖੜਾ ਰਹਿੰਦਾ ਸੀ ਸਾਰੀ ਦਿਹਾੜੀ, ਉਹ ਸਾਰੀ ਦਿਹਾੜੀ ਮੇਰਾ ਭਰਾ ਇੱਥੇ ਹੀ ਖੜਾ ਰਹਿੰਦਾ ਸੀ ਗਰੀਬ, ਇੱਥੇ ਹੀ ਖੜਾ ਰਹਿੰਦਾ ਸੀ ਮੇਰਾ ਗਰੀਬ ਭਰਾ।
ਮੈਮ, ਤੁਸੀਂ ਦੱਸ ਸਕਦੇ ਹੋ ਕਿ ਅ, ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਤੁਸੀਂ ਅ, ਉਹਨਾਂ ਦੇ ਨਾਲ ਮੌਜੂਦ ਸੀ ਜਾਂ ਨਹੀਂ?
ਨਹੀਂ ਨਹੀਂ ਜੀ, ਮੈਨੂੰ ਨਹੀਂ, ਸਾਨੂੰ ਨਹੀਂ ਬੁਲਾਇਆ ਇਹਨਾਂ ਨੇ, ਸਾਨੂੰ ਨਹੀਂ ਬੁਲਾਇਆ ਇਹਨਾਂ ਨੇ, ਡੈਥ ਹੋ ਚੁੱਕੀ ਹੈ।
ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਸੀ, ਅਚਾਨਕ ਹੀ ਪਾਈਪ ਉਹਨਾਂ ਦੇ ਹੱਥੋਂ ਡੋਲ ਖਾ ਗਈ ਤੇ ਉਹ ਉਹਨਾਂ ਦੇ ਨਾਲ ਟੱਚ ਕਰ ਗਈ ਤਾਰਾਂ ਦੇ। ਤਾਰਾਂ ਦੇ ਟੱਚ ਕਰਨ ਦੇ ਨਾਲ ਉਹ ਬੰਦੇ ਨੂੰ ਕਰੰਟ ਲੱਗ ਗਿਆ, ਉਹਦੀ ਜਗ੍ਹਾ ਤੇ ਹੀ ਮੌਤ ਹੋ ਗਈ। ਭੋਗ ਪੈ ਰਿਹਾ ਸੀ ਨਾ ਗੁਰਦੁਆਰਾ ਸਾਹਿਬ ਸੰਗਰਾਂਦ ਦਾ, ਤੇ ਉਹ ਜਿਹੜਾ ਪਟਾਕਾ ਵੱਜਿਆ ਲਾਈਟ ਦਾ, ਪਟਾਕਾ ਵੱਜ ਕੇ ਉਹਦੀ ਜਾਨ ਛੱਡੀ ਹੈ ਜੀ ਤਾਰ ਨੇ ਬਸ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ।
ਜਦੋਂ ਕਰੰਟ ਲੱਗਿਆ ਤੇ ਉੱਪਰੋਂ ਥੱਲੇ ਡਿੱਗੇ?
ਹਾਂਜੀ ਹਾਂਜੀ, ਉੱਪਰੋਂ ਥੱਲੇ ਡਿੱਗ ਗਏ ਜ਼ਮੀਨ ਤੇ, ਡਿੱਗਣ ਦੇ ਨਾਲ ਹੀ ਉਹਨਾਂ ਦੀ ਮੌਤ ਹੋ ਗਈ।
ਨਿਸ਼ਾਨ ਸਾਹਿਬ ਦਾ ਚੋਲਾ ਬਦਲ ਰਹੇ ਸੀ ਤੇ ਇਹ ਤਿੰਨ ਜਣੇ ਸੀਗੇ ਜਿਹੜੇ ਆਪਣੇ ਗੁਰੂ ਘਰ ਦੇ ਸੇਵਾਦਾਰ, ਇੱਕ ਕਾਲੂ ਸੀ, ਚਾਰ ਜਣੇ ਸੀ ਟੋਟਲ, ਜਿਨ੍ਹਾਂ 'ਚ ਅਹ, ਇੱਕ ਜਗਜੀਤ ਸਿੰਘ ਢਾਲਸੀ ਸੀਗੇ ਤੇ ਰਾਜੂ ਮਦਾਨ ਜੀ ਸੀਗੇ ਤੇ ਆਪਣਾ ਅਹ, ਰਣਬੀਰ ਸਿੰਘ ਜੀ ਸੀਗੇ ਤੇ ਇੱਕ ਕਾਲੂ ਜੀ ਸੀ, ਜਿਨ੍ਹਾਂ ਦੀ ਕਾਲੂ ਜੀ ਦੀ ਡੈਥ ਮੌਕੇ ਤੇ ਹੀ ਹੋ ਗਈ ਸੀਗੀ।
ਵੇਲੇ ਖੜੇ ਆ ਧਰਮਪੁਰਾ ਸਮਰਾਲਾ ਰੋਡ ਤੇ, ਅ, ਜਿੱਥੇ ਕਿ ਕੱਲ ਬੀਤੀ ਰਾਤ ਜੋ ਅ, ਗੁਰਦੁਆਰਾ ਹਰਕ੍ਰਿਸ਼ਨ ਅ, ਸਾਹਿਬ ਦੇ ਬਾਹਰ ਅ, ਜੋ ਇੱਕ ਵੱਡੀ ਘਟਨਾ ਵਾਪਰੀ। ਚੋਲਾ ਚੜਾਉਂਦੇ ਹੋਏ ਅ, ਚਾਰ ਜਣਿਆਂ ਨੂੰ ਕਰੰਟ ਲੱਗਿਆ ਤੇ ਜੋ ਹੈ ਉੱਪਰੋਂ ਦੀ ਥੱਲੇ ਗਿਰ ਗਏ ਤੇ ਇੱਕ ਜਾਣੇ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤਿੰਨ ਜਾਣੇ ਬੁਰੀ ਤਰ੍ਹਾਂ ਜ਼ਖਮੀ ਹੋਏ ਤੇ ਅ, ਤੇ ਉਹਨਾਂ ਤਿੰਨਾਂ ਨੂੰ ਜੋ ਹੈ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਐਮਐਲਏ ਅਸ਼ੋਕ ਪਰਾਸ਼ਰ ਜੀ ਉਹਨਾਂ ਦਾ ਹਾਲ ਚਾਲ ਲੈਣ ਲਈ ਉੱਥੇ ਪਹੁੰਚੇ ਅ, ਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ, ਗੱਲਬਾਤ ਕੀਤੀ। ਜਿਨ੍ਹਾਂ ਦੀ ਮੌਤ ਹੋਈ ਹੈ ਅ, ਉਹਨਾਂ ਦੀ ਫੈਮਿਲੀ ਦੇ ਵਿੱਚ ਅੱਗੇ ਪਿੱਛੇ ਕੋਈ ਨਹੀਂ ਸੀ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀ, ਸਿਰਫ ਇਸ ਲਈ ਕਿ ਉਹ ਗੁਰਦੁਆਰੇ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਸੀ ਤੇ ਜੋ ਕੱਲ ਬੀਤੀ ਰਾਤ ਉਹਨਾਂ ਦੀ ਮੌਤ ਹੋ ਗਈ ਹੈ ਚੋਲਾ ਚੜਾਉਂਦੇ ਹੋਏ। ਆਂਟੀ ਜੀ, ਜਿਨ੍ਹਾਂ ਦੀ ਅ, ਜੋ ਹੈ ਡੈਥ ਹੋਈ ਹੈ ਤੇ ਉਹ ਤੁਹਾਡੇ ਬ੍ਰਦਰ ਸੀ?
ਹਾਂਜੀ, ਮੇਰਾ ਬ੍ਰਦਰ ਆ।
ਕੱਲ ਕਰੰਟ ਲੱਗਣ ਦੇ ਨਾਲ ਉਹਨਾਂ ਦੀ ਜੋ ਹੈ ਇਹ
ਡੈਥ ਹੋ ਗਈ ਉਹਨਾਂ ਦੀ। ਹਾਂਜੀ, ਉਹਨਾਂ ਦੀ ਡੈਥ ਹੋ ਗਈ। ਮੇਰੇ ਭਰਾ- ਉਹ ਗੁਰਮੇਲ ਪਾਰਕ ਤੇ ਟਿੱਬਾ ਰੋਡ ਤੇ।
ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਇੱਥੇ ਰਹਿੰਦੇ ਸੀ ਪਹਿਲੇ, ਇੱਥੇ ਮਕਾਨ ਵੇਚ ਉੱਥੇ ਚਲ ਗਏ ਸੀਗੇ। ਉੱਥੇ ਇੱਥੇ ਆਂਦਾ ਸੀ ਵਿਚਾਰਾ, ਮਿਹਨਤ ਕਰਨ ਆਂਦਾ ਸੀਗਾ। ਉਹ ਇਹਨਾਂ ਨੇ ਬਾਜ ਮਾਰ ਲਈ, ਪਤਾ ਨਹੀਂ ਮੇਰੇ ਭਰਾ ਨੂੰ। ਇੱਥੇ ਆਂਦਾ ਸੀ ਵਿਚਾਰਾ, ਲੋਕਾਂ ਸਮਾਨ ਸਮੂਨ ਉੱਤੇ ਚੜਾ ਦਿੰਦਾ ਸੀਗਾ, ਮਿਹਨਤ ਕਰਕੇ ਖਾਂਦਾ ਸੀਗਾ, ਗਰੀਬ ਬੰਦਾ ਸੀਗਾ। ਮੇਰਾ ਭਰਾ ਦਾ ਇੱਥੇ ਹੀ ਖੜਾ ਰਹਿੰਦਾ ਸੀ ਸਾਰੀ ਦਿਹਾੜੀ, ਉਹ ਸਾਰੀ ਦਿਹਾੜੀ ਮੇਰਾ ਭਰਾ ਇੱਥੇ ਹੀ ਖੜਾ ਰਹਿੰਦਾ ਸੀ ਗਰੀਬ, ਇੱਥੇ ਹੀ ਖੜਾ ਰਹਿੰਦਾ ਸੀ ਮੇਰਾ ਗਰੀਬ ਭਰਾ।
ਮੈਮ, ਤੁਸੀਂ ਦੱਸ ਸਕਦੇ ਹੋ ਕਿ ਅ, ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਤੁਸੀਂ ਅ, ਉਹਨਾਂ ਦੇ ਨਾਲ ਮੌਜੂਦ ਸੀ ਜਾਂ ਨਹੀਂ?
ਨਹੀਂ ਨਹੀਂ ਜੀ, ਮੈਨੂੰ ਨਹੀਂ, ਸਾਨੂੰ ਨਹੀਂ ਬੁਲਾਇਆ ਇਹਨਾਂ ਨੇ, ਸਾਨੂੰ ਨਹੀਂ ਬੁਲਾਇਆ ਇਹਨਾਂ ਨੇ। ਡੈਥ ਹੋ ਚੁੱਕੀ ਹੈ, ਦੋ ਘੰਟੇ ਬਾਅਦ ਲੈ ਕੇ ਗਏ ਆ, ਡੈਥ ਹੋ ਚੁੱਕੀ ਹੈ ਮੇਰੇ ਭਰਾ ਦੀ।
ਅੱਛਾ।
ਉਦੋਂ ਲੈ ਕੇ ਗਏ।
ਤੇ ਜਿਵੇਂ ਦੱਸਿਆ ਜਾ ਰਿਹਾ ਕਿ ਅ, ਉਹਨਾਂ ਨੇ ਵਿਆਹ ਨਹੀਂ ਕਰਵਾਇਆ ਸੀ ਸਿਰਫ ਇਸ ਕਰਕੇ ਕਿ ਉਹਨਾਂ ਨੇ ਗੁਰਦੁਆਰੇ ਦੀ ਸੇਵਾ ਕਰਨੀ।
ਨਹੀਂ ਨਹੀਂ, ਉਹ ਮਿਹਨਤ ਕਰਕੇ ਖਾਂਦਾ ਸੀ ਜੀ, ਉਹ ਗੁਰਦੁਆਰੇ ਨਹੀਂ, ਮਿਹਨਤ ਕਰਕੇ ਖਾਂਦਾ ਸੀ, ਇੱਥੇ ਹੀ ਰਹਿੰਦਾ ਸੀਗਾ। ਆ ਗਲੀ 'ਚ ਰਾਮਨਗਰ 'ਚ ਰਹਿੰਦਾ ਸੀ, ਹੁਣੇ ਹੀ ਗਿਆ ਸੀ, ਤਿੰਨ ਚਾਰ ਸਾਲ ਹੋਏ ਮਕਾਨ ਵੇਚ ਕੇ। ਮੇਰਾ ਭਰਾ ਇੱਥੇ ਹੀ ਰਹਿੰਦਾ ਸੀਗਾ, ਅਨੰਦਪੁਰ ਵਾਲੇ ਕੁਟੀਆ ਨਾਲ ਸਾਡਾ ਘਰ ਸੀਗਾ।
ਮਿਹਨਤ ਕਰਕੇ ਖਾਂਦੇ ਸੀ, ਪਰ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਮੈਂ ਵਿਆਹ ਨਹੀਂ ਕਰਾਵਾਂਗਾ, ਮੈਂ ਜੋ ਹੈ ਸਾਰਾ ਸਾਰੀ ਉਮਰ ਜੋ ਹੈ ਸੇਵਾ
ਆਪਣੀ ਮਿਹਨਤ ਕਰਕੇ ਖਾਂਦਾ ਸੀ, ਮੰਮੀ ਦੀ ਸੇਵਾ ਕਰਦਾ ਸੀ ਆਪਣੀ ਦੀ। ਮੰਮੀ ਬਿਮਾਰ ਪੈ ਗਈ ਮੰਜੇ ਤੇ, ਮੰਮੀ ਦੀ ਸੇਵਾ ਸੀਗਾ ਆਪਣੀ ਤੇ ਇੱਥੇ ਸਾਰੀ ਦਿਹਾੜੀ ਖੜਾ ਰਹਿੰਦਾ ਸੀ। ਜੇ ਤੁਸੀਂ ਕਿਹਾ ਮੇਰਾ ਸਮਾਨ ਚੜਾ ਦੇ, ਉਹਦਾ ਚੜਾ ਦੇ, ਇੱਥੇ ਖੜਦਾ ਸੀ ਮੇਰਾ ਭਰਾ। ਪਤਾ ਨਹੀਂ ਇਹਨਾਂ ਨੇ ਆਵਾਜ਼ ਮਾਰ ਲਈ ਮੇਰੇ ਭਰਾ ਨੂੰ, ਮੇਰੇ ਭਰਾ ਨੂੰ ਆਵਾਜ਼ ਮਾਰ ਲਈ ਇਹਨਾਂ ਨੇ ਕਿ ਨੱਟ ਖੋਲ ਦੇ, ਦੱਸਦੇ ਸਾਰੇ ਹੁਣ ਨੱਸੇ ਨੱਟ ਖੋਲ ਦੇ।
ਤੇ ਕੱਲ ਜਦੋਂ ਇਹ ਘਟਨਾ ਵਾਪਰੀ ਤੇ ਉਸ ਸਮੇਂ ਤੁਸੀਂ ਇੱਥੇ ਹੀ ਸੀ?
ਹਾਂਜੀ ਹਾਂਜੀ ਹਾਂਜੀ, ਇੱਥੇ ਹੀ ਸੀਗੇ ਜੀ। ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਸੀ, ਅਚਾਨਕ ਹੀ ਪਾਈਪ ਉਹਨਾਂ ਦੇ ਹੱਥੋਂ ਡੋਲ ਖਾ ਗਈ ਤੇ ਉਹ ਉਹਨਾਂ ਦੇ ਨਾਲ ਟੱਚ ਕਰ ਗਈ ਤਾਰਾਂ ਦੇ। ਤਾਰਾਂ ਦੇ ਟੱਚ ਕਰਨ ਦੇ ਨਾਲ ਉਹ ਬੰਦੇ ਨੂੰ ਕਰੰਟ ਲੱਗ ਗਿਆ, ਉਹਦੀ ਜਗ੍ਹਾ ਤੇ ਹੀ ਮੌਤ ਹੋ ਗਈ।
ਤੇ ਸਰ, ਇਹ ਵੀ ਸੁਣਨ ਨੂੰ ਮਿਲ ਰਿਹਾ ਕਿ ਚੀਕਾਂ ਦੀ ਆਵਾਜ਼ ਬਹੁਤ ਜ਼ਿਆਦਾ ਸੀ।
ਹਾਂਜੀ, ਚੀਕ ਦੀ ਆਵਾਜ਼ ਘੱਟ ਸੀਗੀ, ਚੀਕਾਂ ਘੱਟ ਆਈਆਂ। ਉਹ ਅੰਦਰ ਲੇਡੀ ਸੀ, ਉਹਨਾਂ ਦੀਆਂ ਚੀਕਾਂ ਦੀਆਂ ਆਵਾਜ਼ਾਂ ਸੀਗੀਆਂ। ਤੇ ਹਾਂਜੀ, ਭ- ਭੋਗ ਪੈ ਰਿਹਾ ਸੀ ਨਾ ਗੁਰਦੁਆਰਾ ਸਾਹਿਬ ਸੰਗਰਾਂਦ ਦਾ, ਤੇ ਉਹ ਜਿਹੜਾ ਪਟਾਕਾ ਵੱਜਿਆ ਲਾਈਟ ਦਾ, ਪਟਾਕਾ ਵੱਜ ਕੇ ਉਹਦੀ ਜਾਨ ਛੱਡੀ ਹੈ ਜੀ ਤਾਰ ਨੇ ਬਸ। ਉਸ ਤੋਂ ਬਾਅਦ ਉਹਦੀ ਡੈਥ ਹੋ ਗਈ।
ਟੋਟਲ ਕਿੰਨੇ ਜਾਣੇ ਸੀ?
ਚਾਰ ਜਣੇ ਸੀ ਜੀ।
ਚਾਰ ਜਾਣੇ ਸੀ।
ਹਾਂਜੀ।
ਅਹ ਦੱਸਿਆ ਜਾ ਰਿਹਾ ਕਿ ਵਿੱਚੋਂ ਇੱਕ ਜਾਣੇ ਦੀ ਜੋ ਹੈ ਮੌਤ ਹੋ ਗਈ ਹੈ।
ਹੋਈ ਹੈ, ਤਿੰਨ ਜ਼ਖਮੀ ਹੋਏ ਆ ਜੀ, ਹਸਪੀਟਲ ਸੀ। ਉਹਨਾਂ ਨੂੰ ਸ਼ਾਮੀ ਐਡਮਿਟ ਕਰਕੇ ਅੱਠ ਨੌ ਵਜੇ ਛੁੱਟੀ ਮਿਲ ਗਈ ਸੀ।
ਓਕੇ।
ਸੱਟਾਂ ਉਹਨਾਂ ਦੇ ਵੀ ਲੱਗੀਆਂ ਨੇ, ਕਾਫੀ ਹੋਇਆ ਬੇਦਰਦ ਉਹਨਾਂ ਦਾ।
ਜਦੋਂ ਕਰੰਟ ਲੱਗਿਆ ਤੇ ਉੱਪਰੋਂ ਥੱਲੇ ਡਿੱਗੇ?
ਹਾਂਜੀ ਹਾਂਜੀ, ਉੱਪਰੋਂ ਥੱਲੇ ਡਿੱਗ ਗਏ ਜ਼ਮੀਨ ਤੇ, ਡਿੱਗਣ ਦੇ ਨਾਲ ਹੀ ਉਹਨਾਂ ਦੀ ਮੌਤ ਹੋ ਗਈ ਜੀ ਜ਼ਮੀਨ ਤੇ।
ਅੱਛਾ, ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਜਿਨ੍ਹਾਂ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਮੌਤ ਹੋ ਗਈ।
ਅੱਛਾ ਜੀ।
ਇਹ ਜਿਹੜੀਆਂ ਤਾਰਾਂ ਨੇ ਵੀ ਬਹੁਤ ਹਾਈਟ ਦੀਆਂ, ਬਹੁਤ ਗਲਤ ਹੈਗੀਆਂ ਜੀ ਇਹ। ਇਹਨਾਂ ਨੂੰ ਇਹ ਆ ਵੀ ਠੀਕ ਕੀਤਾ ਜਾਵੇ ਜਲਦੀ ਤੋਂ ਜਲਦੀ ਤੇ ਕੱਲ ਨੂੰ ਕੋਈ ਹੋਰ ਘਟਨਾ ਨਾ ਵਾਪਰੇ ਇੱਥੇ।
ਬਿਜਲੀ ਬੋਰਡ ਨੂੰ ਆਹੀ ਅਪੀਲ?
ਹਾਂਜੀ ਹਾਂਜੀ, ਬਿਜਲੀ ਬੋਰਡ ਨੂੰ ਇਹੀ ਅਪੀਲ ਹੈਗੀ।
ਹਾਂਜੀ ਵੀਰ ਜੀ, ਕੱਲ੍ਹ ਸੰਗਰਾਂਦ ਦਾ ਦਿਨ ਸੀ। ਸੰਗਰਾਂਦ ਦੇ ਦਿਨ ਹਰ ਮੰ- ਮਹੀਨੇ ਦੀ ਤਰ੍ਹਾਂ ਜਿਹੜਾ ਚੋਲਾ ਬਦਲਿਆ ਜਾਂਦਾ ਨਿਸ਼ਾਨ ਸਾਹਿਬ ਦਾ, ਜਿਹਦੇ ਕਰਕੇ ਅਹ, ਨਿਸ਼ਾਨ ਸਾਹਿਬ ਦਾ ਚੋਲਾ ਬਦਲ ਰਹੇ ਸੀ। ਤੇ ਇਹ ਤਿੰਨ ਜਣੇ ਸੀਗੇ ਜਿਹੜੇ ਆਪਣੇ ਗੁਰੂ ਘਰ ਦੇ ਸੇਵਾਦਾਰ, ਇੱਕ ਕਾਲੂ ਸੀ, ਚਾਰ ਜਣੇ ਸੀ ਟੋਟਲ, ਜਿਨ੍ਹਾਂ 'ਚ ਅਹ, ਇੱਕ ਜਗਜੀਤ ਸਿੰਘ ਢਾਲਸੀ ਸੀਗੇ ਤੇ ਰਾਜੂ ਮਦਾਨ ਜੀ ਸੀਗੇ ਤੇ ਆਪਣਾ ਅਹ ਰਣਬੀਰ ਸਿੰਘ ਜੀ ਸੀਗੇ ਤੇ ਇੱਕ ਕਾਲੂ ਜੀ ਸੀ, ਜਿਨ੍ਹਾਂ ਦੀ ਕਾਲੂ ਜੀ ਦੀ ਡੈਥ ਮੌਕੇ ਤੇ ਹੀ ਹੋ ਗਈ ਸੀਗੀ ਕਰੰਟ ਲੱਗਣ ਨਾਲ। ਜਿਹੜੀਆਂ ਹਾਈ ਪਾਵਰ ਦੀਆਂ ਤਾਰਾਂ ਸੀ, ਉਹਨਾਂ ਨਾਲ ਨਿਸ਼ਾਨ ਸਾਹਿਬ ਟੱਚ ਕਰ ਗਿਆ ਸੀਗਾ। ਹਾਂ, ਉਹਨਾਂ ਦੀ ਕੱਲ੍ਹ ਸਾਰੇ ਰਿਪੋਰਟ, ਈ ਸੀ ਜੀ ਵਗੈਰਾ ਸਾਰੀਆਂ ਰਿਪੋਰਟਾਂ ਠੀਕ ਨੇ, ਉਹ ਘਰੇ ਨੇ, ਹੁਣ ਆ ਗਏ ਨੇ, ਛੁੱਟੀ ਮਿਲ ਗਈ ਸੀ ਹਸਪੀਟਲ ਤੋਂ। ਹਾਂਜੀ, ਘਰ ਆ ਗਏ ਸੀ।
ਸਰ ਜਿਵੇਂ
ਇਹਨਾਂ ਇਹ ਬਿਜਲੀ ਮਹਿਕਮੇ ਨੂੰ ਕਰੀਬ ਪੰਜ ਛੇ ਮਹੀਨੇ ਤੋਂ ਸਾਡੀ ਅਪਰੂਵਲ ਲੈਟਰ ਵੀ ਆਈ ਹੈ, ਸਾਡਾ ਐਮ ਐਲ ਏ ਦੇ ਕੋਟੇ ਚੋਂ ਸਾਢੇ ਤਿੰਨ ਚਾਰ ਲੱਖ ਦਾ ਜਿਹੜਾ ਪਾਸ ਵੀ ਹੋਇਆ ਤੇ ਇਹਨਾਂ ਨੂੰ ਕਈ ਵਾਰ ਕੰਪਲੇਂਟ ਵੀ ਕੀਤੀ ਗਈ ਹੈ ਵੀ ਆ ਸਾਡੀਆਂ ਤਾਂ ਤਾਰਾਂ ਚੋਂ ਚੁਕਾਈਆਂ ਜਾਣ। ਇਹ ਬਸ ਲੇਟ ਕਰਦੇ ਰਹੇ। ਹੁਣ ਪਾਣੀ ਆ ਗਿਆ ਸੀ, ਕਹਿੰਦੇ ਪਾਣੀ ਆ ਗਿਆ ਹੈ, ਹੁਣ ਚੁਕਾ ਦਾਂਗੇ। ਅੱਜ ਕੱਲ੍ਹ ਕਰਦੇ ਕਰਦੇ, ਲੇਟ ਕਰਦੇ ਕਰਦੇ ਹਾਦਸਾ ਹੋ ਗਿਆ। ਉਹਦੀ ਕਰੀਬ ਪੰਜਾਹ ਬਵੰਜਾ ਸਾਲ ਉਮਰ ਸੀ ਜੀ। ਉਹ ਟਿੱਬਾ ਰੋਡ ਦਾ, ਟਿੱਬਾ ਰੋਡ ਦਾ।
ਕਹਿੰਦੇ ਸਰ ਉਹਨਾਂ ਦੇ ਘਰ ਵਿੱਚ ਵੀ ਕੋਈ ਨਹੀਂ ਸੀਗਾ, ਉਹ ਇਕੱਲੇ ਸੀਗੇ, ਉਹਨਾਂ ਨੇ ਵਿਆਹ ਵੀ ਨਹੀਂ ਕਰਵਾਇਆ।
ਹਾਂਜੀ, ਇਕੱਲੇ ਸੀ ਉਹ, ਅਨਮੈਰਿਡ ਸੀਗਾ। ਹਾਂਜੀ, ਅਨਮੈਰਿਡ ਸੀਗਾ। ਹਾਂ, ਵੈਸੇ ਰਹਿੰਦੇ ਸਾਡੇ ਧਰਮਪੁਰੇ ਸੀ, ਇੱਥੇ ਸੇਵਾ ਕਰਦੇ ਨੇ, ਸਾਡੇ ਗੁਰਦੁਆਰਾ ਸਾਹਿਬ ਸਾਹਮਣੇ ਮੰਦਿਰ ਹੈ, ਉੱਥੇ ਸੇਵਾ ਕਰਦੇ ਰਹਿੰਦੇ ਸੀਗੇ। ਹਾਂਜੀ, ਅੱਜ ਬੋਡੀ ਆ ਜਾਣੀ ਹੁਣ ਪੰਦਰਾਂ ਵੀਹ ਮਿੰਟ ਤੱਕ ਕਹਿੰਦੇ ਪਹੁੰਚਣ ਵਾਲੀ। ਇੱਥੋਂ ਗੁਰਦੁਆਰਾ ਸਾਹਿਬ ਤੋਂ ਹੀ ਚੱਦਰ ਪਾ ਕੇ ਤੇ ਲੈ ਕੇ ਜਾਵਾਂਗੇ ਸੰਸਕਾਰ ਵਾਸਤੇ।